ਜਲ ਸਰੋਤ ਮੰਤਰੀ ਵਿਰੇਂਦਰ ਗੋਇਲ ਪਹੁੰਚੇ ਘੱਗਰ ਬੰਨ੍ਹ ਤੇ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਵੀ ਸ਼ਾਮਲ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ ਜਲ ਸਰੋਤ ਮੰਤਰੀ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਆ ਗਈ ਜੀ, ਆ ਗਈ। ਮੂੰਹ ਇੱਧਰ ਕਰ ਲੈਣਾ, ਬਾਕੀ ਠੀਕ ਹੈ।
ਇੱਥੇ ਹੀ ਖੜ ਜਾਓ ਖੁੱਲੀ ਜਗ੍ਹਾ 'ਚ।
ਐ ਨਾ ਕਰ, ਥੱਲੇ ਖੜ।
ਹੋਰ ਸਨੈਪ ਤਾਂ ਕਰ ਦਿੰਦੇ ਸੀ ਪੱਥਰ ਤੇ। ਆਹ ਥੋੜੇ ਪਿੱਛੇ ਕਰਕੇ।
ਪਹਿਲਾਂ ਤਾਂ ਮੈਂ ਨੁਕਸਾਨਿਆਂ ਹੋਇਆਂ ਦੀ ਗੱਲ ਕਰ ਲੈਣਾ। ਇਸ ਸਮੇਂ ਸਰਦੂਲਗੜ੍ਹ ਅਸੀਂ ਪੁਲ ਦੇ ਉੱਤੇ ਖੜੇ ਹਾਂ। ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਜਿਨ੍ਹਾਂ ਨੇ ਪਿਛਲੇ 15 ਦਿਨਾਂ ਤੋਂ ਇੱਥੇ ਰੈਗੂਲਰ ਨੰਗੇ ਪੈਰੀ ਜਿਵੇਂ ਕੰਮ ਕੀਤਾ ਹੈ, ਉਹ ਮੇਰੇ ਨਾਲ ਨੇ। ਸਾਡੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਤੇ ਪਾਰਟੀ ਦੇ ਆਗੂ ਸਾਹਿਬਾਨ ਵੀ ਖੜੇ ਆ। ਸੋ ਜਿੱਥੇ ਤਾਂ ਕਿਤੇ ਨੁਕਸਾਨ ਬਰਸਾਤ ਦੇ ਨਾਲ ਹੋਇਆ ਹੈ, ਉਹ ਸਾਰੇ ਨੁਕਸਾਨ ਦੀ ਜਿਹੜੀ ਪੂਰਤੀ ਕੀਤੀ ਜਾਊਗੀ ਸਪੈਸ਼ਲ ਗਿਰਦਾਵਰੀ ਕਰਾ ਕੇ। ਉਹ ਸਾਰੇ ਅਧਿਕਾਰੀਆਂ ਨੂੰ ਨਿਰਦੇਸ਼ ਦੇ ਦਿੱਤੇ ਗਏ ਨੇ, ਉਹ ਸਾਰੇ ਨੁਕਸਾਨ ਦੀ ਅਸੀਂ ਪੂਰਤੀ ਕਰਾਂਗੇ। ਦੂਜੀ, ਜੋ ਅਨਫਾਰਚੂਨੇਟਲੀ ਡੈਥਾਂ ਹੋਈਆਂ ਨੇ, ਚਾਰ ਡੈਥਾਂ ਹੋਈਆਂ ਤੇ ਬੜਾ ਦੁੱਖ ਹੈ ਉਹਨਾਂ ਦਾ, ਤੇ ਪਰ ਭਗਵਾਨ ਦੇ ਅੱਗੇ ਜ਼ੋਰ ਕੋਈ ਨਹੀਂ, ਕੀਤਾ ਕੁਝ ਨਹੀਂ ਜਾ ਸਕਦਾ। ਪਰ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਨਾਂ ਦੇ ਭੋਗ ਤੋਂ ਪਹਿਲਾਂ ਜੋ ਮੁੱਖ ਮੰਤਰੀ ਸਾਹਿਬ ਨੇ 4 ਲੱਖ ਰੁਪਈਆ ਅਨਾਉਂਸ ਕੀਤਾ ਸੀ, ਉਹ ਸਾਡੇ ਐਮਐਲਏ ਸਾਹਿਬ ਉੱਥੇ ਜਾ ਕੇ ਦੇ ਕੇ ਆਏ। ਸੋ ਕਿਸੇ ਦੀ ਜਾਨ ਦੀ ਕੀਮਤ ਪੈਸਾ ਤਾਂ ਨਹੀਂ ਹੋ ਸਕਦੀ, ਪਰ ਫਿਰ ਵੀ ਇੱਕ ਮਦਦ ਦੇ ਵਜੋਂ ਅਸੀਂ ਉਹ ਦੇ ਕੇ ਆਏ ਹਾਂ। ਸੋ ਸਰਕਾਰ ਲੋਕਾਂ ਦੇ ਨਾਲ ਖੜੀ ਹੈ। ਅੱਜ ਇੱਥੇ ਪੁਲ ਦੇ ਉੱਤੇ ਮੈਂ ਗੇਜ ਲੈਵਲ ਦੇਖ ਰਿਹਾ ਸੀ ਤਾਂ ਹੁਣ 20.6 ਹੈ ਤੇ ਤਸੱਲੀ ਇਸ ਗੱਲ ਦੀ ਹੈ ਕਿ ਇੱਥੇ 723 ਫੁੱਟ ਤੱਕ ਜਿਹੜਾ ਪਾਣੀ ਚਲਾ ਗਿਆ ਸੀ।
23 ਕਿੱਲੇ।
ਟੋਟਲ, ਸੌਰੀ, ਤੇ 700 ਤਾਂ ਸਾਡੇ ਆ ਉੱਥੇ, ਅਸੀਂ 700 ਵਾਲਾ ਲੈਵਲ ਸਾਡੇ ਯਾਦ ਰਹਿ ਜਾਂਦਾ ਹੈ। ਸਾਡੇ ਉੱਥੇ 748 ਫੁੱਟ ਹੈ ਡੇਂਜਰ ਪੁਆਇੰਟ। ਸੋ 23 ਫੁੱਟ ਹੈ ਜਿਹੜਾ ਉੱਥੋਂ ਪਾਣੀ ਵਾਪਸ ਆਇਆ ਹੈ। ਤੇ ਇਹ ਜਿਹੜਾ ਪਾਣੀ ਵਾਪਸ ਆਇਆ ਹੈ, ਇਸ ਦੇ ਲਈ ਮੈਂ ਕਹਿ ਸਕਦਾ ਕਿ 2023 ਦੇ ਵਿੱਚ ਜਦੋਂ ਹੜ੍ਹ ਆਏ ਸੀ, ਵੱਡਾ ਨੁਕਸਾਨ ਵੀ ਹੋਇਆ ਸੀ। ਇੱਥੇ 4500 ਏਕੜ ਦੇ ਕਰੀਬ ਫਸਲ ਵੀ ਮਾਰੀ ਗਈ ਸੀ ਤੇ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਵੀ ਪਾਣੀ ਦੀ ਸਥਿਤੀ ਖਰਾਬ ਹੋ ਗਈ ਸੀ। ਉਸ ਸਮੇਂ ਹਰ ਚੀਜ਼ ਤੇ ਵਿਚਾਰ ਕੀਤਾ ਗਿਆ। ਨੁਕਸਾਨ ਜ਼ਰੂਰ ਹੋਇਆ, ਪਰ ਸਾਡੇ ਡਿਪਾਰਟਮੈਂਟ ਨੇ, ਵਾਟਰ ਰਿਸੋਰਸਿਸ ਡਿਪਾਰਟਮੈਂਟ ਨੇ ਤੇ ਸਾਡੇ ਐਮਐਲਏ ਸਾਹਿਬ ਨੇ ਨਿੱਜੀ ਤੌਰ ਤੇ ਹਰ ਇੱਕ ਗੱਲ ਦੀ ਨਿੱਜੀ ਤੌਰ ਤੇ ਦੇਖ ਰੇਖ ਕੀਤੀ ਕਿ ਕਿੱਥੇ ਕੀ ਹੋ ਸਕਦਾ ਸੀ ਤੇ ਕਿਉਂ ਨੁਕਸਾਨ ਹੋਇਆ। ਸੇ ਇਹ ਜਿਹੜੇ ਬੰਨ ਬੰਨੇ ਗਏ ਤੇ ਉਹ ਬੰਨ ਜਿਹੜੇ ਜਿੱਥੇ ਦੋ ਟਰੈਕਟਰ ਆਰਾਮ ਦੇ ਨਾਲ ਆਰ-ਪਾਰ ਹੋ ਸਕਦੇ ਆ। ਨਹੀਂ, ਇਸ ਤੋਂ ਪਹਿਲਾਂ ਇੱਥੇ ਸਥਿਤੀ ਕੀ ਸੀ ਕਿ ਬੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ। ਜੇ ਕਿਤੇ ਕੋਈ ਬਰੀਚ ਦੀ ਗੱਲ ਆ ਜਾਂਦੀ ਤਾਂ ਮਟੀਰੀਅਲ ਨਹੀਂ ਪਹੁੰਚਦਾ ਸੀ ਤੇ ਪਾਣੀ ਹੈ, ਥੋੜ੍ਹਾ ਜਿਹਾ ਪਾਣੀ ਵਧਿਆ, ਮਾਰ ਹੋ ਜਾਂਦੀ ਸੀ। ਸੋ 2023 ਦੇ ਵਿੱਚ ਜੋ ਕੁਝ ਹੋਇਆ, ਜਿੱਥੇ ਕੋਈ ਨੁਕਸਾਨ ਹੋਇਆ, ਬਰੀਚਾਂ ਹੋਈਆਂ, ਉੱਥੇ ਹਰ ਤਰੀਕੇ ਦੇ ਨਾਲ ਕੰਮ ਕੀਤੇ ਗਏ ਤੇ ਅੱਜ ਇਸ ਬਰਸਾਤ ਦੇ ਮੌਸਮ ਦੇ ਵਿੱਚ, ਇਸ ਹੜ੍ਹਾਂ ਦੇ ਮੌਸਮ ਦੇ ਵਿੱਚ ਉੱਥੇ ਕਿਤੇ ਕੋਈ ਨੁਕਸਾਨ ਨਹੀਂ ਹੋਇਆ ਤੇ ਸਾਨੂੰ ਇਸ ਚੀਜ਼ ਦੀ ਤਸੱਲੀ ਹੈ। ਆ ਜਿਹੜਾ ਪੁਲ ਪਿੱਛੇ 6 ਮਹੀਨਿਆਂ ਦੇ ਰਿਕਾਰਡ ਸਮੇਂ ਦੇ ਵਿੱਚ ਮੈਂ ਉਹਦਾ ਉਦਘਾਟਨ ਕਰਨ ਵੀ ਆਇਆ ਸੀ। ਉਹ ਪੁਲ ਬਣਿਆ 23 ਦੇ ਵਿੱਚ, ਪੁਲ ਤੁੜਵਾਇਆ ਸੀ ਬਾਬਾ ਜੀ ਦੀ ਸਹਿਮਤੀ ਦੇ ਨਾਲ ਤੇ ਲੋਕਾਂ ਦੀ ਸਹਿਮਤੀ ਦੇ ਨਾਲ, ਤੇ ਨਾਲ ਵਾਅਦਾ ਕੀਤਾ ਸੀ ਕਿ ਸਰਕਾਰ ਉਸੇ ਸਮੇਂ ਪੁਲ ਬਣਾ ਕੇ ਦੇਗੀ। 6 ਮਹੀਨਿਆਂ 'ਚ ਪੁਲ ਬਣਾ ਕੇ ਦਿੱਤਾ ਤੇ ਉਸ ਪੁਲ ਦੀ ਬੜੀ ਬੱਚਤ ਹੋਈ, ਕਿਉਂਕਿ ਡਾਫ ਨਹੀਂ ਲੱਗੀ। ਪਹਿਲਾਂ ਉਹ ਜਿਹੜੇ ਪੁਲ ਦੀ ਡਾਫ ਲੱਗ ਜਾਂਦੀ ਸੀ, ਉਹਦੇ ਕਰਕੇ ਬੈਕ ਪਾਣੀ ਆ ਜਾਂਦਾ ਸੀ। ਸੋ ਉਹ ਵੀ ਅਸੀਂ ਕਰਕੇ ਦਿੱਤਾ ਹੈ। ਸੋ ਜਿਹੜੀ ਵੀ ਇਸ ਵਿਪਦਾ ਨੂੰ ਟਾਲਣ ਦੇ ਲਈ ਜੋ ਕੁਝ ਵੀ ਹੋ ਸਕਦਾ ਸੀ, 2023 ਦੇ ਉਸ ਤੋਂ ਸਬਕ ਲੈ ਕੇ ਅਸੀਂ ਕੀਤਾ ਤੇ ਹੁਣ 2025 ਦੇ ਵਿੱਚ ਹੜ੍ਹ ਆਏ, ਬੜੀ ਸਥਿਤੀ ਗੰਭੀਰ ਹੋ ਗਈ ਸੀ, ਪਰ ਮੈਂ ਧੰਨਵਾਦ ਕਰਦਾ ਸਾਰੇ ਹੀ ਪਿੰਡਾਂ ਦੇ ਲੋਕਾਂ ਦਾ, ਸਮਾਜ ਸੇਵੀ ਸੰਸਥਾਵਾਂ ਦਾ। ਉਹ ਲੋਕ ਮੈਨੂੰ ਦੱਸਿਆ ਐਮਐਲਏ ਸਾਹਿਬ ਨੇ, ਜਿਨ੍ਹਾਂ ਦਾ ਕਿਤੇ ਨੇੜੇ ਤੇੜੇ ਵੀ ਵਾਸਤਾ ਨਹੀਂ ਘੱਗਰ ਦੇ ਨਾਲ, ਉਹ ਲੋਕ ਵੀ ਮਦਦ ਦੇ ਲਈ ਆਏ। ਇੱਥੇ ਲੰਗਰ ਵੀ ਚੱਲੇ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ ਤੇ ਲੋਕਾਂ ਦੇ ਸਾਥ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ ਐਸਡੀਐਮ ਸਾਹਿਬ ਖੜੇ ਨੇ, ਇਹਨਾਂ ਦੀ ਪੂਰੀ ਟੀਮ, ਪਟਵਾਰੀ ਤੱਕ ਇਹਨਾਂ ਨੇ ਆਪਣੀ ਟੀਮ ਨੂੰ ਐਕਟਿਵ ਰੱਖਿਆ। ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਐਸਈ ਇੱਥੇ ਖੜੇ ਨੇ, ਐਕਸੀਅਨ ਖੜੇ ਨੇ, ਐਸਡੀਓ ਖੜੇ ਨੇ। ਨਾਲ ਅਸੀਂ ਦੂਜੀਆਂ ਡਿਵੀਜ਼ਨਾਂ ਦੇ ਵਿੱਚੋਂ ਵੀ ਸਾਰੇ ਬੇਲਦਾਰ ਤੱਕ ਮੁਲਾਜ਼ਮ ਬੁਲਾ ਰੱਖੇ ਸੀ, ਜਿਹੜੇ ਹਰ ਕਿਲੋਮੀਟਰ ਤੇ ਪੂਰੀ ਮੋਨੀਟਰਿੰਗ ਕਰ ਰਹੇ ਸੀ। ਹਰ ਸਮੇਂ ਦਿਨ ਰਾਤ ਦਾ ਉੱਥੇ ਪਹਿਰਾ ਸੀ। ਪੁਲਿਸ ਡਿਪਾਰਟਮੈਂਟ ਉਹ ਪੂਰੀ ਤਰ੍ਹਾਂ ਲੱਗਿਆ ਹੋਇਆ ਸੀ, ਬੀਡੀਓ ਦਫ਼ਤਰ ਦੇ ਨੇ ਉਹ ਸੈਕਟਰੀ ਤੱਕ ਲੱਗੇ ਹੋਏ ਸੀ ਤੇ ਪ੍ਰਸ਼ਾਸਨ ਪੂਰੀ ਤਰੀਕੇ ਦੇ ਨਾਲ, ਪੂਰੀ ਮੁਸਤੈਦੀ ਦੇ ਨਾਲ ਇੱਥੇ 24 ਘੰਟੇ ਪਹਿਰਾ ਦੇ ਰਿਹਾ ਸੀ ਤੇ ਸਾਡੇ ਐਮਐਲਏ ਸਾਹਿਬ ਇਸ ਚੀਜ਼ ਦੀ ਨਿਗਰਾਨੀ ਕਰ ਰਹੇ ਸੀ। ਜੇ ਪਾਣੀ 'ਚ ਇਤਿਹਾਸ ਦੀ ਗੱਲ ਕਰ ਲਾਂ ਮੈਂ, 1988 ਦੇ ਵਿੱਚ ਸਭ ਤੋਂ ਵੱਧ ਪਾਣੀ ਆਇਆ, ਜਿਹੜਾ ਉਸ ਸਮੇਂ 11,21,000 ਕਿਊਸਿਕ ਆਇਆ ਸੀ, ਪਰ ਇਸ ਦਫਾ 14 ਲੱਖ ਤੇ 11 ਹਜ਼ਾਰ ਕਿਊਸਿਕ ਆ ਗਿਆ। ਇਹੀ ਪ੍ਰਧਾਨ ਮੰਤਰੀ ਸਾਹਿਬ ਗੋਲਮੋਲ ਤਰੀਕੇ ਨਾਲ ਗੱਲਾਂ ਕਰਕੇ ਗਏ ਆ ਇਹ ਗੱਲਾਂ ਠੀਕ ਨਹੀਂ ਹੈਗੀਆਂ। 60,000 ਕਰੋੜ ਤੇ ਸਾਡਾ ਬਕਾਇਆ ਹੈ। 13,500 ਕਰੋੜ ਅਸੀਂ ਫਾਰਮਲ ਜਿਹੜੀਆਂ ਸੈਂਟਰ ਦੀਆਂ ਟੀਮਾਂ ਆਈਆਂ ਸੀ, ਉਹਨਾਂ ਟੀਮਾਂ ਨੂੰ ਨਾਲ ਲੈ ਕੇ ਵੀ ਆਹ ਨੁਕਸਾਨ ਇੱਥੇ ਆ ਹੈ, ਇੱਥੇ ਆ ਹੈ, ਉਹ ਉਹਨਾਂ ਨੂੰ ਰਿਪੋਰਟਾਂ ਦੇਤੀਆਂ ਸੀ ਤੇ ਅਸੀਂ 20,000 ਕਰੋੜ ਦੀ ਮੰਗ ਕੀਤੀ ਸੀ। ਤੇ ਮੈਂ ਪ੍ਰੈਸ ਕਾਨਫਰੰਸ ਕਰਕੇ ਉੱਥੇ ਕਿਹਾ ਸੀ, ਤੀਜੀ ਸਾਨੇ ਡਿਮਾਂਡ ਇਹ ਰੱਖੀ ਸੀ ਵੀ ਜੋ ਡਿਜ਼ਾਸਟਰ ਦਾ ਪੈਸਾ ਹੈ ਉਹਦੇ ਨੋਰਮ ਦੇ ਵਿੱਚ ਰਿਲੈਕਸ ਕੀਤੇ ਜਾਣ। ਪਰ ਹੋਇਆ ਕਿ ਨਾ ਤੇ ਸਾਡੀ 60,000 ਦੀ ਡਿਮਾਂਡ ਜਿਹੜੀ ਮੰਗ ਹੈ ਮੰਨੀ ਗਈ ਤੇ 20,000 ਕਰੋੜ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦਾ ਕੋਈ ਪੰਜਾਬ ਤੇ ਅਹਿਸਾਨ ਨਹੀਂ ਸੀ ਇਹ ਜਿਹਨਾਂ ਅਸੀਂ ਨੁਕਸਾਨ ਦੀ ਪੂਰਤੀ ਕਰ ਰਹੇ ਸੀ। ਡਿਊਟੀ ਬਣਦੀ ਸੀ ਕੇਂਦਰ ਦੀ, ਕਿਉਂਕਿ ਪੰਜਾਬ ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਤਾਜ ਹੈ, ਜਿਹਨੇ ਆਜ਼ਾਦੀ ਦੀ ਸਭ ਤੋਂ ਵੱਡੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਕੀਤੀਆਂ। ਪੰਜਾਬ ਦੇ ਲੋਕਾਂ ਨੇ ਕਾਲੇ ਪਾਣੀ ਦੀਆਂ ਸਜ਼ਾ ਕੱਟੀਆਂ, ਫਾਂਸੀਆਂ ਦੇ ਫੰਦੇ ਤੇ 23-23 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਭਗਤ ਸਿੰਘ ਵਰਗੇ ਫਾਂਸੀਆਂ ਦੇ ਫੰਦੇ ਤੇ ਚੜ੍ਹ ਗਏ। ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਆ ਸਾਡੀ ਕਿਸਾਨੀ ਖੜੀ ਹੈ ਸਾਰੀ। ਸਾਡੇ ਪੰਜਾਬ ਨੇ ਸਭ ਕੁਝ ਗਵਾ ਲਿਆ। ਅਸੀਂ ਧਰਤੀ ਹੇਠਲੇ ਪਾਣੀ ਗਵਾ ਲਏ, ਅਸੀਂ ਜ਼ਮੀਨਾਂ ਦੀ ਉਪਜਾਊ ਸ਼ਕਤੀ ਗਵਾ ਲਈ। ਚਾਵਲ ਤੇ ਅਸੀਂ ਖਾਂਦੇ ਨਹੀਂ, ਸਾਡੇ ਤੇ ਕੋਈ ਬਿਮਾਰ ਹੋ ਜੇ ਤਾਂ ਖਿਚੜੀ ਬੇਸ਼ੱਕ ਬਣ ਜੇ, ਅਸੀਂ ਤੇ ਪੈਦਾ ਕਰਕੇ ਪੂਰੇ ਦੇਸ਼ ਨੂੰ ਦਿੱਤਾ। ਸੋ ਅਸੀਂ ਪੰਜਾਬ ਦਾ ਪਾਣੀ ਪੂਰੇ ਦੇਸ਼ ਤੇ ਕੁਰਬਾਨ ਕੀਤਾ ਤੇ ਪਹਿਲੀ ਵਾਰੀ ਉਸ ਕਿਸਾਨੀ ਨੂੰ ਜ਼ਰੂਰਤ ਪਈ ਤੀ ਕਿ ਅਸੀਂ ਸੰਕਟ ਦੇ ਵਿੱਚ ਆ ਗਏ ਤੇ ਉਹਦੇ ਤਾਂ ਨੁਕਸਾਨ ਦੀ ਪੂਰਤੀ ਕਰ ਦਿੰਦੇ ਪੂਰੀ, ਪਹਿਲੀ ਵਾਰੀ ਲੋੜ ਪਈ ਤੀ। ਆਜ਼ਾਦੀ ਤੋਂ ਬਾਅਦ 78 ਸਾਲਾਂ ਦੇ ਵਿੱਚ ਇਸ ਪੰਜਾਬ ਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਪੂਰੇ ਦੇਸ਼ ਦੀ ਅਣਖ ਨੂੰ ਕਾਇਮ ਰੱਖਿਆ ਤੇ ਅੱਜ ਉਹਦੇ ਲਈ ਮਜ਼ਾਕ ਕਰਕੇ ਗਏ ਆ ਇਹ। ਇਹ ਤੇ ਮਜ਼ਾਕ ਦੀ ਗੱਲ ਹੈ। 1600 ਕਰੋੜ 2000 ਪਿੰਡ ਦੇ ਲਾਗੇ ਪ੍ਰਭਾਵਿਤ ਹੋ ਗਿਆ। 1 ਕਰੋੜ ਇੱਕ ਪਿੰਡ ਨੂੰ ਆਇਆ। ਦੱਸੋ ਮੈਨੂੰ ਤੁਸੀਂ, 1 ਕਰੋੜ 'ਚ ਅਸੀਂ ਕੀ ਸੜਕਾਂ ਬਣਾ ਦਿਆਂਗੇ? ਅਸੀਂ ਲੋਕਾਂ ਦੇ ਘਰ ਪਵਾ ਦਿਆਂਗੇ? ਅਸੀਂ ਲੋਕਾਂ ਨੂੰ ਜਿਹੜੀ ਫਸਲਾਂ ਬਰਬਾਦ ਹੋ ਗਿਆ ਉਹ ਦੇ ਦਿਆਂਗੇ? ਸੋ ਇਹ ਮਜ਼ਾਕ ਕੀਤਾ। ਪਰ ਸਾਨੂੰ ਇਦੋਂ ਵੱਡਾ ਦੁੱਖ ਇਹ ਹੈ ਕਿ ਸਾਡੇ ਪੰਜਾਬ ਦੇ ਬੀਜੇਪੀ ਦੇ ਆਗੂ ਸਹਿਬਾਨ ਕੱਲ੍ਹ ਦੇ ਲੱਗੇ ਆ, ਇਸ ਗੱਲ ਨੂੰ ਜਸਟੀਫਾਈ ਕਰਨ ਦੇ ਲਈ ਲੱਗੇ ਆ ਵੀ ਨਹੀਂ 1600 ਕਰੋੜ ਦੇਤਾ ਜੀ ਠੀਕ ਹੈ। ਉਹ ਅੱਜ ਤੇ ਤੁਸੀਂ ਪੰਜਾਬ ਦੇ ਨਾਲ ਖੜ ਜਾਓ, ਕੋਈ ਨਹੀਂ ਰਾਜਨੀਤੀ ਕਰਨੀ ਹੈ, ਜੇ ਤੁਸੀਂ ਉਹਨਾਂ ਦੀ ਡਫਲੀ ਵਜਾਉਣੀ ਹੈ ਤੇ ਫਿਰ ਵਜਾ ਲਿਓ। ਹੁਣ ਕਹੀ ਜਾਂਦੇ ਆ, ਕਹਿੰਦੇ ਜੀ ਫੌਰੀ ਰਾਹਤ, ਮੰਨ ਲਈ ਗੱਲ ਕਹਿਣ ਫਿਰ, ਪਰ ਫੌਰੀ ਰਾਹਤ 20,000 ਕਰੋੜ ਦਾ ਨੁਕਸਾਨ ਤੇ ਫੌਰੀ ਰਾਹਤ 16 ਕਰੋੜ ਦੀ ਹੋਇਆ ਕਰਦੀ, 1600 ਕਰੋੜ ਦੀ ਹੋਇਆ ਕਰਦੀ ਆ। ਦੇ ਕੇ ਜਾਂਦੇ 5-7 ਹਜ਼ਾਰ ਕਰੋੜ ਤੇ ਨਾਲ ਕਹਿ ਕੇ ਜਾਂਦੇ ਕਿ ਇਹ ਹੈ ਫੌਰੀ ਰਾਹਤ, ਨੁਕਸਾਨ ਦਾ ਕਰ ਲਓ ਜਾਇਜ਼ਾ, ਅਸੀਂ ਬਾਕੀ ਤੁਹਾਨੂੰ ਹੋਰ ਦੇਵਾਂਗੇ। ਫੇਰ ਗੱਲ ਸਮਝ 'ਚ ਆ ਗਈ ਤੀ। ਮਤਲਬ ਕਿਹਾ ਕੁਛ ਨਹੀਂ, ਪਰ ਸਾਡੇ ਆਗੂ ਸਾਹਿਬਾਨ ਜਸਟੀਫਾਈ ਕਰਨ ਤੇ ਲੱਗੇ ਆ।
ਅੱਛਾ, ਇੱਕ
ਦੇਖੋ, ਜਿਹਦਾ ਖੇਤ ਉਹਦੀ ਰੇਤ। ਇਹ ਸਾਡਾ ਡਿਪਾਰਟਮੈਂਟ ਆ ਵਾਟਰ ਰਿਸੋਰਸਿਸ ਡਿਪਾਰਟਮੈਂਟ।
ਅਸੀਂ ਇਹ ਪ੍ਰਪੋਜ਼ਲ ਮੁੱਖ ਮੰਤਰੀ ਸਾਹਿਬ ਨੇ ਪਾਸ ਕੀਤੀ ਹੈ ਜੀ, ਕੈਬਨਿਟ ਦੇ ਵਿੱਚ ਪਾਸ ਅਸੀਂ ਕੀਤੀ ਹੈ। ਇਹ ਸਿਰਫ ਉੱਥੇ ਹੈ ਕਿ ਜਿੱਥੇ ਜਿਹਦੇ ਖੇਤ ਦੇ ਵਿੱਚ ਫਲੱਡ ਦਾ ਪਾਣੀ ਆ ਗਿਆ, ਨਾਲ ਉਹਦੇ ਰੇਤ ਆ ਗਈ, ਉਹ ਬੰਦਾ ਰੇਤ ਚੱਕ ਵੀ ਸਕਦਾ, ਆਪਦੇ ਕੰਮ ਲੈ ਸਕਦਾ, ਵੇਚ ਸਕਦਾ। ਕੋਈ ਪਰਮਿਟ ਨਹੀਂ, ਕੋਈ ਸਾਡੇ ਡਿਪਾਰਟਮੈਂਟ ਕੰਨੀਓਂ ਮਨਜ਼ੂਰੀ ਨਹੀਂ, ਕੋਈ ਰਾਇਲਟੀ ਨਹੀਂ, ਕੋਈ ਪੈਸਾ ਨਹੀਂ ਉਸਨੇ ਦੇਣਾ। ਆਪਦਾ ਰੇਤ ਚੱਕੇ ਤੇ ਆਪਦਾ ਰੇਤ ਉਹ ਵੇਚੇ। ਘੱਗਰ ਦੇ ਵਿੱਚ ਨੇ ਜਿਹੜੀਆਂ ਜ਼ਮੀਨਾਂ, ਜਿੱਥੇ ਜ਼ਮੀਨ ਲੋਕਲ ਮਾਲਕੀ ਹੈ ਜਿਹੜੀ ਮਾਲਕੀ ਲੋਕਲ ਹੈਗੀ, ਲੋਕਾਂ ਦੀ ਮਾਲਕੀ ਹੈ, ਉਹਦੇ ਪਿੱਛੇ ਅਲੱਗ ਸਿਸਟਮ ਹੈ।
ਜੀ,
ਇਹ ਤਾਂ ਜਿਹੜੇ ਫਲੱਡਡ ਏਰੀਆ, ਡਿਪਟੀ ਕਮਿਸ਼ਨਰ ਨੂੰ ਸਾਰੇ ਇਖਤਿਆਰ ਦੇਤੇ ਅਸੀਂ, ਡਿਪਟੀ ਕਮਿਸ਼ਨਰ ਡਿਸਾਈਡ ਕਰਨਗੇ ਜੋ ਵੀ ਜਿੱਥੇ ਹੈ। ਮਤਲਬ ਇਹ ਅਸੀਂ ਨਿਸ਼ਚਿਤ ਕਰਤਾ ਵੀ ਜੇ ਕਿਸੇ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਉਹ ਸਾਰਾ ਕੁਝ ਅਸੀਂ ਉਹ ਕਰ ਦਿਆਂਗੇ।
ਮੰਤਰੀ ਜੀ, ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਤੋਂ ਬਚਣ ਲਈ ਸਰਕਾਰ ਕੀ ਨੀਤੀ ਲੈ ਕੇ ਆ ਰਹੀ ਹੈ?
ਦੇਖੋ, ਹੜ੍ਹਾਂ ਦੇ ਲਈ ਨੀਤੀ ਤਾਂ ਗੱਲ ਇਹ ਹੈ, ਨੀਤੀਆਂ ਤਾਂ ਹਮੇਸ਼ਾ ਅਸੀਂ ਰੱਖਦੇ ਹਾਂ, ਪਰ ਕੁਦਰਤ ਦੇ ਅੱਗੇ ਜ਼ੋਰ ਕੋਈ ਨਹੀਂ ਹੈ। ਹੁਣ ਕੁਦਰਤ ਦੇ ਸੋਚਿਆ ਸੀ ਕਦੇ ਇਸ ਤਰ੍ਹਾਂ ਹੋ ਜਾਏਗਾ? ਪਰ ਅਸੀਂ ਜੋ ਹੜ੍ਹਾਂ ਦੀ ਮਾਰ ਹੋਈ, ਹੜ੍ਹਾਂ ਦੀ ਮਾਰ ਤੋਂ ਬਾਅਦ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨ ਦੇ ਲਈ ਅਸੀਂ ਜੋ ਸਰਕਾਰ ਦੀ ਜ਼ਿੰਮੇਵਾਰੀ ਸੀ, ਅਸੀਂ ਸਾਰਾ ਕੀਤਾ। ਅਸੀਂ 125 ਦੇ ਕਰੀਬ ਬੰਦੇ ਏਅਰਲਿਫਟ ਕੀਤੇ, ਹੈਲੀਕਾਪਟਰਾਂ ਦੀਆਂ ਸੇਵਾਵਾਂ ਅਸੀਂ ਦਿੱਤੀਆਂ। NDRF ਦੀਆਂ ਟੀਮਾਂ ਲੈ ਕੇ ਕਰੀਬ ਅਸੀਂ ਕਈ ਹਜ਼ਾਰ ਲੋਕ ਸੀ ਜਿਹੜੇ ਇਵੈਕੂਏਟ ਕੀਤੇ, ਇਵੈਕੂਏਸ਼ਨ ਸੈਂਟਰ ਬਣਾਏ, ਜਿੱਥੇ ਹਰ ਕੁਝ ਖਾਣੇ ਪੀਣੇ ਦਾ, ਰਹਿਣ ਦਾ ਪ੍ਰਬੰਧ ਕੀਤਾ, ਪਸ਼ੂਆਂ ਦੇ ਲਈ ਚਾਰੇ ਦਾ ਪ੍ਰਬੰਧ ਕੀਤਾ ਤੇ ਜਿੱਥੇ ਮੈਡੀਕਲ ਦੀ ਹਰ ਪਿੰਡ ਦੇ ਵਿੱਚ ਮੋਬਾਈਲ ਟੀਮਾਂ ਵੀ ਚੱਲ ਰਹੀਆਂ ਸੀ, ਮੈਡੀਕਲ ਟੀਮਾਂ ਹਰ ਜਗ੍ਹਾ ਬੈਠੀਆਂ ਸੀ ਤੇ ਪਸ਼ੂਆਂ ਦੇ ਲਈ ਚਾਰੇ ਦਾ ਅਸੀਂ ਜਿੰਨੇ ਸਾਡੇ ਮਾਰਕੀਟ ਕਮੇਟੀ ਦੇ ਸ਼ੈੱਡ ਸੀ, ਉੱਥੇ ਅਸੀਂ ਪਸ਼ੂਆਂ ਦੇ ਠਹਿਰਨ ਦਾ ਅਰੇਂਜਮੈਂਟ ਕੀਤਾ। ਸੋ ਉਸ ਤੋਂ ਬਾਅਦ ਜੋ ਜ਼ਿੰਮੇਵਾਰੀ ਸਾਡੀ ਬਣਦੀ ਸੀ ਸਰਕਾਰ ਦੀ, ਉਹ ਅਸੀਂ ਸਾਰੀ ਜ਼ਿੰਮੇਵਾਰੀ ਪੂਰੀ ਕੀਤੀ ਹੈ। ਪਰ ਮੈਨੂੰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਕੇਂਦਰ ਦੇ ਵਜ਼ੀਰ ਜਿਹੜੇ ਪਹਿਲਾਂ ਸ਼ਿਵਰਾਜ ਸਿੰਘ ਜੀ ਚੌਹਾਨ ਆਏ, ਉਹ ਸਾਡੇ ਨਾਲ ਮਜ਼ਾਕ ਕਰਕੇ ਚਲੇ ਗਏ। ਕਹਿੰਦੇ ਜੀ ਇੱਥੇ ਤਾਂ ਮਾਈਨਿੰਗ ਹੋ ਗਈ ਤੇ ਤਾਂ ਹੜ੍ਹ ਆ ਗਏ। ਲੈ ਹੁਣ ਤੁਸੀਂ ਤੁਹਾਡੇ ਤਾਂ ਲਵੇ ਹੀ ਪਿਆ ਕੰਮ, ਹੁਣ ਤੁਹਾਨੂੰ ਇੱਕ ਫਾਰਮੂਲਾ ਦੇ ਗਏ ਸ਼ਿਵਰਾਜ ਸਿੰਘ ਜੀ ਚੌਹਾਨ, ਜਦੋਂ ਤੁਹਾਨੂੰ ਮੀਂਹ ਦੀ ਲੋੜ ਹੋਇਆ ਕਰੇ ਇੱਥੋਂ ਮਿੱਟੀ ਕੱਢ ਲਿਆ ਕਰਿਓ। ਕਿਉਂ ਦੇ ਗਏ ਨਾ ਫਾਰਮੂਲਾ? ਕਹਿੰਦੇ ਵੀ ਜਦੋਂ ਮਾਈਨਿੰਗ ਹੋ ਜੂਗੀ ਤਾਂ ਬਰਸਾਤ ਹੋ ਜਾਇਆ ਕਰੂਗੀ, ਹੜ੍ਹ ਆ ਜਾਇਆ ਕਰਨਗੇ। ਕਿਆ ਮਜ਼ਾਕ ਦੀਆਂ ਗੱਲਾਂ ਕਰਕੇ ਗਏ ਆ ਸਾਡੇ ਨਾਲ। ਆ ਹੁਣ ਪ੍ਰਧਾਨ ਮੰਤਰੀ ਸਾਹਿਬ, ਬੜਾ ਸਾਡਾ ਦੁਖੀ ਹੈ, ਮਨ ਦੁਖੀ ਹੈ ਸਾਡਾ ਇਸ ਗੱਲ ਤੇ, ਸਾਡੇ ਜ਼ਖਮਾਂ ਤੇ ਨਮਕ ਛਿੜਕ ਕੇ ਗਏ ਆ।
ਮੰਤਰੀ ਸਾਹਿਬ, ਸੁਖਬੀਰ ਬਾਦਲ ਦਾ ਬਿਆਨ ਹੈ, ਕਹਿੰਦੇ 27 ਚ ਸਾਨੂੰ ਇੱਕ ਮੌਕਾ ਦਿਓ, ਅਸੀਂ ਜਿਹੜੇ ਪੰਜਾਬ ਦੇ ਦਰਿਆ ਸਾਰੇ ਪੱਕੇ ਕਰ ਦਾਂਗੇ ਬੰਨ੍ਹ ਜਿਹੜੇ।
ਦੇਖੋ, ਮੌਕਾ ਤਾਂ ਦੇਣਾ ਲੋਕਾਂ ਨੇ, ਠੀਕ ਹੈ, ਪਰ ਲੋਕਾਂ ਦਾ ਵਿਸ਼ਵਾਸ, ਮੈਂ ਕਹਿ ਸਕਦਾ ਅੱਜ ਵਿਸ਼ਵਾਸ ਸਾਡੇ ਨਾਲ ਹੈ, ਕਿਉਂਕਿ ਅਸੀਂ ਜੋ ਕਿਹਾ ਉਹ ਕੀਤਾ। ਅਸੀਂ ਨਾ ਤਾਂ 2027 ਵੱਲ ਦੇਖਦੇ ਹਾਂ, ਨਾ ਅਸੀਂ ਪਹਿਲਾਂ ਦੇਖਿਆ। ਇਹ ਪਹਿਲੀ ਸਰਕਾਰ ਆ ਜਿਹੜੀ ਜਿੱਦਾਂ ਬਣ ਗਈ ਤੇ ਉਸੇ ਦਿਨ ਤੋਂ ਕੰਮ ਕਰਨੇ ਸ਼ੁਰੂ ਕੀਤੇ ਨੇ। ਮੈਂ ਦਾਅਵੇ ਨਾਲ ਕਹਿ ਸਕਦਾ, ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ ਕਿ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ, ਨਹੀਂ ਇਹ ਪਹਿਲਾਂ ਵਾਲੇ 2-4 ਸਾਲ ਤਾਂ ਉਹੀ ਸੁੱਤੇ ਰਹਿੰਦੇ ਸੀ। ਔਰ ਇਹ ਸੋਚ ਸੀ ਇਹਨਾਂ ਦੀ ਕਿ ਜੇ ਪਹਿਲਾਂ ਕੰਮ ਕਰਤੇ ਤਾਂ ਲੋਕ ਭੁੱਲ ਜਾਣਗੇ। ਅਸੀਂ ਨਹੀਂ ਇਹ ਗੱਲ ਸੋਚੀ। ਸਰਕਾਰ ਬਣਦੇ ਤੀਜੇ ਮਹੀਨੇ 600 ਯੂਨਿਟ ਬਿਜਲੀ ਗਈ ਤੀ, ਤੀਜੇ ਮਹੀਨੇ ਦੇਤੀ ਸੀ। ਸੋ ਇਹ ਫੈਸਲਾ ਤਾਂ ਕਰਨਗੇ ਲੋਕ, ਪਰ ਇਹਨਾਂ ਨੂੰ ਔਖੇ ਹੋਣ ਦੀ ਲੋੜ ਨਹੀਂ। ਜਿਹੜਾ ਕੁਛ ਇਹ ਕਹਿੰਦੇ ਨੇ ਨਾ, ਪਹਿਲਾਂ ਸਾਰੀ ਉਮਰ ਰਾਜ ਇਹਨਾਂ ਦਾ ਹੀ ਰਿਹਾ, ਇਹਨਾਂ ਦੇ ਤਾਂ ਇੱਕ ਇਸ਼ਾਰੇ ਤੇ ਹੋ ਜਾਂਦਾ ਸਾਰਾ ਕੁਝ। ਆ ਇਸੇ ਸਰਦੂਲਗੜ੍ਹ ਹਲਕੇ 'ਚ ਲਾ ਲਓ ਤੁਸੀਂ, ਆ ਸਰਦੂਲਗੜ੍ਹ ਹਲਕੇ 'ਚ ਥੋੜੀ ਤਾਕਤ ਰਹੀ ਹੈ। ਜੇ ਸੈਕੰਡ ਟੂ ਚੀਫ ਮਿਨਿਸਟਰ ਥੇ ਬਾਦਲ ਸਾਹਿਬ, ਤੇ ਉਹ ਇਸ ਹਲਕੇ 'ਚੋਂ ਆਉਂਦੇ ਰਹੇ, ਤੇ ਕੀ ਹੋ ਗਿਆ ਇੱਥੇ? ਜੇ ਕੀਤਾ ਕੁਛ ਤਾਂ ਗੁਰਪ੍ਰੀਤ ਸਿੰਘ ਬਣਾਵਾਲੀ ਆ, ਸਾਰਾ ਇਲਾਕਾ ਇਸ ਚੀਜ਼ ਦਾ ਗਵਾਹ। ਇਸ ਕਰਕੇ ਫੈਸਲਾ ਕਰਨਗੇ ਲੋਕ, ਪਰ ਲੋਕਾਂ ਨੂੰ ਫੋਕੇ ਸਬਜ਼ ਬਾਗ ਨਾ ਦਿਖਾਓ। ਲੋਕਾਂ ਨੇ ਸਭ ਕੁਝ ਦੇਖ ਰੱਖਿਆ, ਸਮਝ ਚੁੱਕੇ ਨੇ ਲੋਕ। ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ ਕਿ ਉਹੀ ਚੱਕ ਕੇ ਵੋਟਾਂ ਪਾ ਦਿੰਦੇ ਸੀ ਲੋਕ।
ਇੱਕ ਸਰ ਲਾਸਟ ਸਵਾਲ ਸਰ, ਇੱਕ ਜਿਹੜੇ ਇੱਥੇ ਕਹਿ ਰਹੇ ਆ ਵੀ ਅਸੀਂ ਸਫਾਈਆਂ ਕਰਾਈਆਂ ਸੀ ਡਰੇਨ ਦੀਆਂ, ਕਈ ਅਧਿਕਾਰੀ ਕਹਿ ਰਹੇ ਆ ਕਰਾਈਆਂ, ਪਰ ਇੱਥੇ ਐਕਚੁਅਲ ਦੇ ਵਿੱਚ ਹੋਈਆਂ ਨਹੀਂ, ਉਹਨਾਂ ਤੇ ਕੋਈ ਕਾਰਵਾਈ ਜਾਂ ਉਹਨਾਂ ਤੇ ਕੋਈ ਸਕੰਜਾ ਕੱਸੋਗੇ?
ਦੇਖੋ, ਤੁਸੀਂ ਇਹ ਗੱਲ ਪਹਿਲਾਂ ਵੀ ਕਹੀ ਆ, ਜਿਹੜਾ ਇੱਕ ਵੀ ਇਹ ਆਪੋਜੀਸ਼ਨ ਵਾਲੇ ਕਹਿੰਦੇ ਨੇ 250 ਕਰੋੜ। ਦੇਖੋ, ਮੇਰੇ ਨਾਲ ਜ਼ਿਆਦਾ ਟਾਈਮ ਬੰਨ ਲੈਣਾ, ਮੈਂ ਦੱਸਦਾ ਨਾ ਵੀ ਕਿੱਥੇ ਕੀਤਾ। ਹੁਣ 250 ਕਰੋੜ ਕੋਈ ਸਫਾਈਆਂ ਤੇ ਨਹੀਂ ਲਾਇਆ। ਅਸੀਂ ਕਿਹਾ 250 ਕਰੋੜ ਅਸੀਂ ਖਰਚਿਆ। ਹੁਣ ਤਾਂ ਬੜਾ ਸੌਖਾ ਤਰੀਕਾ ਹੈ, RTI ਦੇ ਵਿੱਚ ਲੈ ਲਓ, ਸਾਰੀ ਪਤਾ ਲੱਗ ਜੂਗਾ ਵੀ ਕਿੱਥੇ ਕੀ ਖਰਚਿਆ। ਅਸੀਂ ਜਿਹੜੀਆਂ ਡਰੇਨਾਂ ਦੀ ਸਫਾਈ ਕਰਾਈ ਹੈ, ਸਾਰੀਆਂ ਸਫਾਈਆਂ ਹੋਈਆਂ ਨੇ। ਅਸੀਂ ਇਸ ਗੱਲ ਦੀ ਇਨਕੁਆਇਰੀ ਵੀ ਕਰਾ ਰਹੇ ਹਾਂ। ਜਿੱਥੇ ਵੀ ਕਿਤੇ ਕਿਸੇ ਵੀ ਅਧਿਕਾਰੀ ਦੀ ਕੋਈ ਕੁਤਾਹੀ ਹੋਈ, ਕਿਸੇ ਕਰਕੇ ਕੋਈ ਨੁਕਸਾਨ ਹੋਇਆ, ਪਰ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਹਲੇ ਤੱਕ ਮੈਨੂੰ ਕਿਤੇ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਮਿਲੀ ਕਿ ਹਾਂ ਵੀ ਇੱਥੇ ਆਹ ਕਰਕੇ ਜੀ ਨੁਕਸਾਨ ਹੋਇਆ। ਪਰ ਜੇ ਕਿਸੇ ਦੀ ਕੁਤਾਹੀ ਹੋਈ, ਇਨਕੁਆਇਰੀ ਕਰਾਂਗੇ, ਸਖਤ ਕਾਰਵਾਈ ਵੀ ਕਰਾਂਗੇ ਅਸੀਂ।
ਧੰਨਵਾਦ।